ਹਾਂਜੀ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖਤਗੜ੍ਹ ਮਰੂਤੀ ਕਾਰ ਵਿਕਾਊ ਆ ਜੀ, ਸਾਰੀ ਓਰੀਜਨਲ ਦੇਖ ਸਕਦੇ ਹੋ। ਠੀਕ ਹੈ ਜੀ, 99 ਮਾਡਲ ਆ, ਦੇਖ ਸਕਦੇ ਹੋ, ਸਾਰੀ ਕੋਕਾ ਪੀਸ ਹੀ ਆ, ਕੋਈ ਰੰਗ ਨਹੀਂ ਹੋਇਆ ਵਾ। ਠੀਕ ਹੈ ਜੀ, ਤੇ ਜਿਸ ਕਿਸੇ ਵੀਰ ਨੂੰ ਚਾਹੀਦੀ ਤਾਂ ਜ਼ਰੂਰ ਕੰਟੈਕਟ ਕਰਿਓ। ਬਾਕੀ ਟਾਇਰ ਟੂਰ ਵੀ ਤੁਹਾਨੂੰ ਵਿਖਾਉਣੇ ਆ ਜੀ। ਨੰਬਰ ਹੈਗਾ PB 45 2775। ਠੀਕ ਹੈ ਜੀ, ਗੱਡੀ ਦੀ ਕੰਡੀਸ਼ਨ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਟਾਇਰ ਵੀ ਦੇਖ ਸਕਦੇ ਹੋ, MRF ਦੇ ਆ ਜੀ। ਠੀਕ ਹੈ ਜੀ, ਮਗਰਲੇ ਟਾਇਰ ਆ ਦੋਨੇ ਇਹ MRF ਦੇ ਆ ਜੀ, ਦੇਖ ਸਕਦੇ ਹੋ ਟਾਇਰਾਂ ਦੀ ਕੰਡੀਸ਼ਨ। ਆਹ ਮੂਹਰਲੇ ਟਾਇਰ ਆ ਜੀ। ਠੀਕ ਆ, ਦੇਖ ਸਕਦੇ ਹੋ ਟਾਇਰ। ਗੱਡੀ ਸਾਰੀ ਓਰੀਜਨਲ ਵਾਲੀ ਆ ਜੀ। ਬਾਕੀ ਤੁਹਾਨੂੰ ਅੰਦਰਲੀ ਕੰਡੀਸ਼ਨ ਦਿਖਾਉਣਾ, ਇੰਜਨ ਉਂਜਨ ਜਮਾ ਓਕੇ ਆ ਜੀ। ਅੰਦਰਲੀ ਕੰਡੀਸ਼ਨ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਮੀਟਰ ਮੂਟਰ ਬਹੁਤ ਸਾਫ਼ ਗੱਡੀ ਹੈ, ਸਾਰੀ ਓਰੀਜਨਲ। ਜਿਸ ਕਿਸੇ ਵੀਰ ਨੂੰ ਜ਼ਰੂਰਤ ਹੋਏ ਤਾਂ ਜ਼ਰੂਰ ਕੰਟੈਕਟ ਕਰਨਾ। ਤੁਹਾਨੂੰ ਸਟਾਰਟ ਕਰਕੇ ਦਿਖਾਉਣੇ ਆ। ਠੀਕ ਹੈ ਜੀ, ਸਟਾਰਟ ਕਰ ਲਈ ਜੀ ਗੱਡੀ, ਓਕੇ ਆ। ਬੈਟਰੀ ਬਾਈ ਜੀ ਜਮਾਂ ਨਵੀਂ ਆ। ਠੀਕ ਹੈ ਜੀ, ਦੋਨਾਂ ਕੰਪਨੀ ਦੀ ਆ। ਇੰਜਨ ਉਂਜਨ ਤੁਸੀਂ ਦੇਖ ਸਕਦੇ ਹੋ, ਸਟਾਰਟ ਚੱਲ ਰਹੀ ਹੈ ਗੱਡੀ, ਸਟਾਰਟਿੰਗ ਸਟੂਟਿੰਗ ਬਹੁਤ ਵਧੀਆ ਜੀ। ਜਿਸ ਕਿਸੇ ਵੀਰ ਨੂੰ ਜ਼ਰੂਰਤ ਹੋਏ ਤਾਂ ਜ਼ਰੂਰ ਆਪਣਾ ਕੰਟੈਕਟ ਕਰਨਾ ਜੀ। ਨੰਬਰ ਤੁਹਾਨੂੰ ਸਕਰੀਨ ਤੇ ਲਾ ਦਾਂਗੇ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.